ਇਹ ਨਾ 10:10 ਤੇ ਇਹਨਾਂ ਦਾ ਮੈਨੂੰ ਫੋਨ ਆਇਆ ਤੇ ਇਹ ਕਹਿੰਦੇ ਸਾਡੇ ਘਰ ਦੇ ਉੱਤੇ ਹਮਲਾ ਹੋ ਗਿਆ। ਜਦੋਂ ਅਸੀਂ ਆਏ ਤੇ ਆ ਭੰਨ ਤੋੜ ਹੋਈ ਹੋਈ ਸੀ, ਕੋਈ ਅਣਪਛਾਤੇ ਆਏ ਬੰਦੇ ਤੇ ਉਹ ਮਾਰ ਕੇ ਇੱਥੋਂ ਚਲੇ ਗਿਆ ਜੀ।
ਕੌਣ ਹੈ, ਕਿਹਨਾਂ ਦਾ ਘਰ ਕਿਹਦਾ ਇਹ ਹੈਗਾ ਜਿਹੜਾ ਕਬੱਡੀ ਪ੍ਰਮੋਟਰ, ਕੀ ਨਾਮ?
ਕੋਈ ਪਛਾਣ ਆਈ?
ਇਹ ਹੈਰੀ ਆ ਮੁੰਡੇ ਦਾ ਨਾਂ ਜੀ, ਇਹ ਅਮਰੀਕਾ 'ਚ ਆ। ਇਹ ਬਾਹਰ ਆ ਜੀ।
ਉਰੇ ਕੀ ਕੰਮ ਕਰਦੇ ਸੀ?
ਉਰੇ ਇਹ ਖੇਤੀਬਾੜੀ ਉਹ ਕਰਦੇ ਨੇ।
ਕਬੱਡੀ ਪਲੇਅਰ?
ਹਾਂ, ਕਬੱਡੀ ਖੇਡਦਾ ਸੀਗਾ ਹੈਰੀ ਜੀ। ਉਹ ਬਾਹਰ ਚਲੇ ਗਿਆ। ਹੁਣ ਉਹ ਪ੍ਰਮੋਟਰ ਵੀ ਬਣਾ ਦਿੰਦਾ ਟੂਰਨਾਮੈਂਟਾਂ ਦੇ ਆਲੇ ਦੁਆਲੇ ਪ੍ਰਮੋਟ ਕਰਦਾ।
ਪ੍ਰਮੋਟ ਕਰਦਾ।
ਹਾਂ।
ਘਰ ਦੇ ਵਿੱਚ ਕਿੰਨੇ ਮੈਂਬਰ ਰਹਿੰਦੇ ਨੇ ਜੀ?
ਇਹ ਤਿੰਨ ਜਣੇ ਨੇ ਜੀ, ਇੱਕ ਬੇਟਾ ਹੋਰ ਆ ਉਹਨਾਂ ਦਾ, ਛੋਟਾ ਬੇਟਾ, ਤੇ ਮਾਤਾ ਤੇ ਉਹਨਾਂ ਦੇ ਡੈਡੀ ਜੀ।
ਘਟਨਾ ਕੀ ਲੱਗਦਾ ਵੀ ਘਟਨਾ ਕਿਸ ਕਾਰਨ ਵਾਪਰੀ ਹੋਈ?
ਘਟਨਾ ਜੀ ਐਂ ਲੱਗਦਾ ਜੀ ਹੁਣ ਇਹਨਾਂ ਦੀ ਕੋਈ ਲੜਾਈ ਵੀ ਨਹੀਂ ਕਿਸੇ ਨਾਲ, ਕੋਈ ਐਂ ਨਹੀਂ ਹੈਗਾ ਵੀ ਕੋਈ ਰੰਜਿਸ਼ ਹੋਵੇ ਜਾਂ ਕੋਈ ਲੜਾਈ ਝਗੜਾ ਪਹਿਲਾਂ ਹੋਇਆ ਹੋਵੇ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਕੋਈ ਸਮਝ ਤੋਂ ਬਾਹਰ ਆ ਹੁਣ ਸਿਸਟਮ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ?
ਨਾਮ ਦਲਜੀਤ ਕੌਰ ਹੈ ਜੀ।
ਤੇ ਕੀ ਮਾਮਲਾ ਜਿਹੜਾ, ਕੀ ਹਮਲਾ ਹੋਇਆ ਤੁਹਾਡੇ ਘਰ ਤੇ?
ਇਹ ਕੁਛ ਨਹੀਂ ਪਤਾ ਸਾਨੂੰ ਵੀਰ ਜੀ ਵੀ ਇਹ ਰਾਤ 10:10 ਤੇ ਸਾਡੇ ਘਰ ਤੇ ਹਮਲਾ ਹੋਇਆ। ਪਿੰਡ ਦੇ ਵਿੱਚ ਲਾਈਟ ਹੈ ਨਹੀਂ ਸੀਗੀ ਤੇ ਅਸੀਂ ਤਾਂ ਆਪਦੇ ਅੰਦਰ ਵੜੇ ਹੋਏ ਸੀਗੇ, ਸਾਰਾ ਨਗਰ ਹੀ ਆਪਣੇ ਆਪਣੇ ਅੰਦਰ ਸੀਗਾ ਤੇ ਇਹ ਅਣਪਛਾਤੇ ਆਦਮੀ ਬੰਦੇ ਆਏ ਤੇ ਸਾਡੇ ਘਰ ਤੇ ਹਮਲਾ ਕਰਤਾ ਉਹਨਾਂ ਨੇ ਆ ਕੇ।
ਕੀ ਲੱਗਦਾ ਹਮਲਾ ਕਿਉਂ ਕੀਤਾ ਜੀ ਉਹਨਾਂ ਨੇ ਤੁਹਾਡੇ ਘਰ ਤੇ?
ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਸਾਡਾ ਤਾਂ ਪਿੰਡ ਦੇ ਵਿੱਚ ਨਾ ਕਿਸੇ ਨਾਲ ਬੈਰ, ਨਾ ਕੋਈ ਦੁਸ਼ਮਣੀ, ਸਾਡਾ ਕਿਸੇ ਨਾਲ ਕੋਈ ਰੰਜਿਸ਼ ਵੀ ਹੈ ਨਹੀਂ ਗੀ। ਸਾਡਾ ਕਿਸੇ ਨਾਲ ਕੋਈ ਇਦਾਂ ਦਾ ਹੈ ਨਹੀਂ ਗਾ ਵੀ ਕੋਈ ਝਗੜਾ ਵਾ।
ਕੋਈ ਤੁਹਾਨੂੰ ਫੋਨ ਆਇਆ ਹੋਵੇ?
ਨਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਫੋਨ ਵਗੈਰਾ ਕੁਛ ਨਹੀਂ ਆਇਆ ਸੀ ਸਾਨੂੰ।
ਘਰ ਦੇ ਵਿੱਚ ਕਿੰਨੇ ਜੀ ਹੋ ਜੀ ਤੁਸੀਂ?
ਅਸੀਂ ਘਰ ਦੇ ਵਿੱਚ ਇਸ ਵਕਤ ਤਾਂ ਵੈਸੇ ਅਸੀਂ ਚਾਰ ਜੀ ਹਾਂ, ਇੱਕ ਬੇਟਾ ਮੇਰਾ ਬਾਹਰ ਆ, ਤਿੰਨ ਜੀ ਅਸੀਂ ਉਰੇ ਆ।
ਬਾਹਰ ਕਿਹੜੀ ਕੰਟਰੀ ਹੈ ਜੀ?
ਹਾਂਜੀ, ਉਹ ਅਮਰੀਕਾ ਦੇ ਵਿੱਚ ਆ।
ਕੀ ਕੰਮ ਕਰਦੇ ਨੇ?
ਉਹ ਟਰੇਲਾ ਚਲਾਉਂਦਾ ਜੀ।
ਉਰੇ ਕੀ ਕੰਮ ਕਰਦੇ?
ਅਸੀਂ ਉਰੇ ਜੀ ਖੇਤੀ ਕਰਦੇ ਹਾਂ।
ਤੇ ਛੋਟਾ ਬੇਟਾ ਕੀ ਕਰਦਾ ਜੀ ਤੁਹਾਡਾ, ਖੇਤੀਬਾੜੀ ਕਰਦਾ?
ਹਾਂਜੀ, ਛੋਟਾ ਬੇਟਾ ਸਾਡਾ ਪੜ੍ਹਦਾ ਹੈ।
ਉਹ ਪੜ੍ਹਦਾ ਜੀ ਅਜੇ?
ਹਾਂਜੀ।
ਉਹਦੇ ਨਾਲ ਕੋਈ ਕਿਸੇ ਦੀ ਲਾਗ ਡਾਟ ਹੋਵੇ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਲਾਗ ਡਾਟ ਨਹੀਂ ਹੈਗੀ ਸਾਡੀ, ਕਿਸੇ ਨਾਲ ਕੋਈ ਵੈਰ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਇਹੀ ਮੰਗਦੇ ਹਾਂ ਵੀ ਜਿਹੜੇ ਦੋਸ਼ੀਆਂ ਨੇ ਸਾਡੇ ਤੇ ਹਮਲਾ ਕਰਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਹਮਲਾ ਹੋਇਆ ਕਿਉਂ।
ਠੀਕ ਹੈ।
12:30 ਕੁ ਵਜੇ ਦੇ ਕਾਲ 112 ਤੇ ਕਾਲ ਮਸੂਲ ਹੋਈ ਸੀਗੀ ਵੀ ਕੁੱਬੇ ਪਿੰਡ ਦੇ ਵਿੱਚ ਵੀ ਇੱਟਾਂ ਵੱਟੇ ਕਿਸੇ ਘਰ ਦੇ ਵਿੱਚ ਮਾਰ ਕੇ ਗਏ ਨੇ। ਰਾਤ ਹੀ 112 ਆ ਗਈ ਸੀ ਤੇ ਅੱਜ ਦਿਨ ਦੇ ਵਿੱਚ ਸਵੇਰੇ ਅਸੀਂ ਆ ਗਏ ਸੀ ਤੇ ਮੌਕੇ ਤੇ ਦੇਖਿਆ ਵੀ ਇਹਨਾਂ ਦੇ ਸ਼ੀਸ਼ੇ ਅੰਦਰਲੇ ਤੇ ਬਾਹਰਲੇ ਟੁੱਟੇ ਹੋਏ ਨੇ। ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ, ਉਹ ਦੇਖ ਕੇ ਜੋ ਵੀ ਬਣਦੀ ਹੋਗੀ ਕਾਰਵਾਈ ਅਮਲ ਚ ਲਿਆ ਦਾਂਗੇ।
ਕੀ ਮੁੱਢਲੀ ਜਾਣਕਾਰੀ ਦੇ ਵਿੱਚ ਕੋਈ ਸਾਹਮਣੇ ਆਇਆ ਜੀ ਕਿਦਾਂ ਵੀ ਇਹਨਾਂ ਦੀ ਕੋਈ ਲਾਗ ਡਾਟ ਵਗੈਰਾ ਹੈਗੀ ਹੈ ਘਰ ਦੇ?
ਨਹੀਂ, ਐਵੇਂ ਦਾ ਕੁਝ ਨਹੀਂ ਆਇਆ ਜੀ, ਐਵੇਂ ਦੀ ਕੋਈ ਗੱਲਬਾਤ ਨਹੀਂ। ਇਹਨਾਂ ਦੇ ਘਰ ਦੇ ਵਾਰਸਾਂ ਨੂੰ ਗੱਲਬਾਤ ਕੀਤੀ ਹੈ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਨਾ ਲਾਗ ਡਾਟ ਹੈਗੀ ਆ, ਨਾ ਕੋਈ ਹੋਰ ਹੈ। ਕੋਈ ਵੈਸੇ ਕੋਈ ਹੋ ਗਈ ਹੈ, ਉਹ ਜਾਂਚ ਦਾ ਵਿਸ਼ਾ ਜੀ, ਉਹ ਕਰ ਲਾਂਗੇ ਜੀ ਟ੍ਰੇਸ ਜੀ।
ਅਚਾਨਕ।